ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi & Vlogs ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ ਜੀ। ਅੱਜ ਮੇਰੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਹੈਗਾ ਤੇ ਮੈਂ ਸੋਚਿਆ ਮੈਂ ਇਕੱਲੀ ਕਿਉਂ ਖੁਸ਼ ਹੋਣਾ, ਇਸ ਖੁਸ਼ੀ ਨੂੰ ਆਪਾਂ ਤੁਹਾਡੇ ਨਾਲ ਵੀ ਸਾਂਝੀ ਕਰਦੇ ਹਾਂ। ਤੇ ਇਹ ਸਭ ਜਿਹੜਾ ਤੁਹਾਡੇ ਪਿਆਰ ਸਪੋਰਟ ਸਦਕਾ ਹੋਇਆ ਹੈ ਜੀ, ਇਹ ਖੁਸ਼ੀ ਤੁਹਾਡੇ ਨਾਲ ਸਾਂਝੀ ਕਰਨੀ ਵੀ ਬਣਦੀ ਸੀ, ਹਨਾ। ਤੇ ਫਾਈਨਲੀ, ਫਾਈਨਲੀ, ਫਾਈਨਲੀ ਇੰਤਜ਼ਾਰ ਦੀਆਂ ਘੜੀਆਂ ਜਿਹੜੀਆਂ ਖਤਮ ਹੋ ਚੁੱਕੀਆਂ ਨੇ ਤੇ ਆਪਣਾ ਐਡਸੈਂਸ ਜਿਹੜਾ ਪਿੰਨ ਆ, ਐਡਸੈਂਸ ਪਿੰਨ ਆਪਣਾ ਆਪਣੇ ਹੱਥਾਂ ਦੇ ਵਿੱਚ ਆ ਚੁੱਕਿਆ ਏ। ਇਸ ਖੁਸ਼ੀ ਨੂੰ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਦੇਖੋ, ਜਦੋਂ ਇਹ ਨਾ ਐਡਸੈਂਸ ਮੇਰੇ ਹੱਥਾਂ ਵਿੱਚ ਆਇਆ, ਮੇਰਾ ਬੇਟਾ ਜਾ ਕੇ ਲੈ ਕੇ ਆਇਆ ਇਹ, ਜਦੋਂ ਇਹ ਮੇਰੇ ਹੱਥਾਂ ਦੇ ਵਿੱਚ ਆਇਆ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਬੱਚਿਆਂ ਨੂੰ ਜੱਫੀ ਪਾ ਕੇ ਘੁੱਟ ਕੇ ਰੋਈ ਤੇ ਐਡਸੈਂਸ ਪਿੰਨ ਨੂੰ ਨਾ ਮੈਂ ਏਦਾਂ ਕਰਕੇ ਬਹੁਤ ਜ਼ਿਆਦਾ ਰੋਈ, ਹੈ ਨਾ, ਵੀ ਮੈਂ ਇਸ ਨੂੰ ਪ੍ਰਾਪਤ ਕਰ ਲਿਆ ਅੱਜ, ਹੈ ਨਾ। ਮੈਂ ਕਦੇ ਜ਼ਿੰਦਗੀ ਵਿੱਚ ਵੀ ਨਹੀਂ ਸੀ ਸੋਚਿਆ ਕਿ ਮੈਂ ਏਦਾਂ ਉਹ ਕਰੂੰਗੀ। ਤੇ ਉੱਦਾਂ YouTube ਤੇ ਆਉਣ ਦਾ ਜਿਹੜਾ ਮੇਰਾ ਸੁਪਨਾ ਸੀਗਾ, ਉਹ ਮੇਰਾ 2016 ਦਾ ਸੀ, ਪਰ ਮੇਰਾ ਪਰਮਾਤਮਾ ਨੇ ਹੁਣ ਪੂਰਾ ਕੀਤਾ ਹੈ, ਹਨਾ। ਤੇ ਇਸ ਦੇ ਲਈ ਸਭ ਤੋਂ ਵੱਧ ਧੰਨਵਾਦ ਜਿਹੜਾ ਆ, ਮੈਂ ਆਪਣੇ ਫਾਦਰ ਸਾਹਿਬ ਦਾ ਕਰਦੀ ਹਾਂ, ਕਿਉਂਕਿ ਉਹਨਾਂ ਨੇ ਮੈਨੂੰ ਇਹ ਜਿਹੜਾ ਫੋਨ ਆ ਰੱਖੜੀ ਤੇ ਗਿਫਟ ਕੀਤਾ ਸੀ। ਅਗਰ ਮੇਰੇ ਕੋਲ ਫੋਨ ਨਾ ਹੁੰਦਾ ਤਾਂ ਸ਼ਾਇਦ ਮੈਂ ਚੈਨਲ ਜਿਹੜਾ ਨਾ ਬਣਾ ਪਾਉਂਦੀ, ਹੈ ਨਾ। ਤੇ ਮੇਰਾ ਡੈਡੀ ਵੀ ਮੇਰੀ ਵੀਡੀਓ ਦੇਖੂ ਤੇ ਬਾਪੂ ਤੇਰਾ ਧੰਨਵਾਦ ਬਹੁਤ ਬਹੁਤ ਹੈ, ਜਿਉਂਦਾ ਰਹਿ। ਤੇ ਸੌਰੀ ਜੀ, ਮੇਰੇ ਥੋੜ੍ਹੇ ਜਿਹੇ ਹੰਝੂ ਆ ਗਏ ਸੀ ਤੇ ਹੰਝੂ ਤਾਂ ਆਣੇ ਹੀ ਬਣਦੇ ਸੀਗੇ, ਹਨਾ, ਕਿਉਂਕਿ ਨਾ ਮੇਰੇ ਬਾਪੂ ਨੇ ਮੈਨੂੰ ਹਰ ਇੱਕ ਖੁਸ਼ੀ ਦਿੱਤੀ ਹੈ ਤੇ ਬਾਪੂ ਨੂੰ ਮੇਰੇ ਨੂੰ ਮੇਰੀ ਵੀ ਉਮਰ ਲੱਗੇ, ਹਨਾ। ਤੇ ਦੇਖੋ, ਜਦੋਂ ਆਪਾਂ ਨੇ ਨਾ ਆਹ ਪ੍ਰਾਪਤ ਕੀਤਾ, ਸਭ ਤੋਂ ਪਹਿਲਾਂ ਮੈਨੂੰ ਆਪਣੇ ਡੈਡੀ ਦੀ ਯਾਦ ਆਈ ਕਿ ਇਹ ਮੇਰੇ ਬਾਪੂ ਕਾਰਨ ਹੀ ਹੋਇਆ ਹੈ। ਉਸ ਤੋਂ ਬਾਅਦ ਇਹ ਆਪਾਂ ਨੇ ਬਾਬਾ ਜੀ ਦੀ ਫੋਟੋ ਅੱਗੇ ਰੱਖਿਆ, ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕੀਤਾ, ਆਪਣੇ 10 ਗੁਰੂ ਸਾਹਿਬਾਨਾਂ ਦਾ ਸ਼ੁਕਰਾਨਾ ਕੀਤਾ ਤੇ ਪਰਮਾਤਮਾ ਨੇ ਇੱਥੇ ਤੱਕ ਪਹੁੰਚਾਇਆ ਹੈ, ਪਰਮਾਤਮਾ ਆਪਾਂ ਨੂੰ ਅੱਗੇ ਵੀ ਪਹੁੰਚਾਊਗਾ, ਹਨਾ। ਨੀਅਤ, ਕਹਿੰਦੇ ਸੋਚ ਉੱਚੀ ਤੇ ਨੀਅਤ ਸਾਫ਼ ਰੱਖੋ, ਸਾਰੇ ਕੰਮ ਆਪਣੇ ਜਿਹੜੇ ਲੋਟ ਹੁੰਦੇ ਆ। ਤੇ ਹਨਾ, ਸੌਰੀ ਜੀ, ਮੈਂ ਥੋੜਾ ਜਿਹਾ ਇਮੋਸ਼ਨਲ ਹੋ ਗਈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਪਾਂ ਨੇ ਜਿਹੜਾ YouTube ਦਾ ਲਾਸਟ ਸਟੈਪ ਆ ਨਾ, ਉਹ ਕੰਪਲੀਟ ਕਰ ਲਿਆ ਹੈ ਤੇ ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜੀ। ਇਹ ਤੋਂ ਬਿਨਾਂ ਜਿਹੜੀ ਆਪਣੀ YouTube ਤੇ ਮਿਹਨਤ ਆ, ਉਹ ਬੇਕਾਰ ਆ। ਇਸ ਤੋਂ ਬਿਨਾਂ ਆਪਾਂ YouTube ਤੋਂ ਜਿਹੜੀ ਪੇਮੈਂਟ ਆ, ਉਹ ਨਹੀਂ ਪ੍ਰਾਪਤ ਕਰ ਸਕਦੇ। ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜੀ ਆਪਣੇ ਹੱਥ ਵਿੱਚ ਆਉਣਾ, ਠੀਕ ਹੈ ਜੀ। ਤੇ ਇਹ ਸਭ ਕਿਵੇਂ ਹੁੰਦਾ ਹੈ? ਦੇਖੋ, ਸਭ ਤੋਂ ਪਹਿਲਾਂ ਆਪਾਂ ਨੂੰ YouTube ਤੇ ਆ ਕੇ, ਵੈਸੇ ਤਾਂ ਦੇਖੋ ਸਾਰਿਆਂ ਨੂੰ ਇਹ ਪਤਾ ਹੀ ਹੈ, ਪਰ ਜਿਹੜੇ ਨਿਊ ਆ, ਜਿਹੜੇ ਮੇਰੇ ਵਰਗੀਆਂ ਭੈਣਾਂ ਘਰ ਬੈਠੀਆਂ ਕੁਝ ਨਹੀਂ ਕਰ ਸਕਦੀਆਂ ਨਾ, YouTube ਤੇ ਆ ਕੇ ਪੈਸਾ ਕਮਾਉਣਾ ਚਾਹੁੰਦੀਆਂ ਹੈ ਨਾ, ਤੇ ਆਪਣੇ ਹੁਨਰ ਨੂੰ ਲੁਕੋ ਕੇ ਨਾ ਰੱਖੋ। ਤੁਹਾਨੂੰ ਕੁਕਿੰਗ ਆਂਦੀ ਆ, ਸਟਿਚਿੰਗ ਆਂਦੀ ਆ, ਪੇਂਟਿੰਗ ਆਂਦੀ ਆ, ਕੁਝ ਵੀ ਆਂਦਾ ਹੈ ਨਾ, ਤੁਸੀਂ ਨਾ ਹਰ ਇੱਕ ਤਰ੍ਹਾਂ ਦੀ ਵੀਡੀਓ ਬਣਾ ਸਕਦੇ। ਤੁਸੀਂ ਮੇਰੀਆਂ ਪਹਿਲੀਆਂ ਵੀਡੀਓਜ਼ ਦੇਖ ਸਕਦੇ ਹੋ, ਫੇਸਲੈਸ ਵੀਡੀਓ। ਜੇ ਤੁਸੀਂ ਚਿਹਰਾ ਲੈ ਕੇ ਨਹੀਂ ਸਾਹਮਣੇ ਆਉਣਾ ਤਾਂ ਤੁਸੀਂ ਚਿਹਰੇ ਤੋਂ ਬਿਨਾਂ ਵੀ ਆਪਣੀ ਵੀਡੀਓ ਜਿਹੜੀ ਹੈ ਬਣਾ ਸਕਦੇ ਹੋ। ਪਹਿਲਾਂ ਮੈਨੂੰ ਪਰਮਿਸ਼ਨ ਨਹੀਂ ਸੀ, ਇਸ ਕਰਕੇ ਮੈਂ ਫੇਸਲੈਸ ਵੀਡੀਓ ਬਣਾਉਂਦੀ ਸੀ ਤੇ ਹੁਣ ਮੈਂ, ਉਦੋਂ ਮੈਨੂੰ ਪਰਮਿਸ਼ਨ ਨਹੀਂ ਸੀ, ਠੀਕ ਹੈ ਜੀ। ਤੇ ਹੁਣ ਆਪਾਂ ਬਣਾ ਲਈਦੀ ਹੈ ਵੀਡੀਓ। ਤੇ ਤੁਹਾਨੂੰ ਮੈਂ ਦੱਸਦੀ ਹਾਂ, ਜਿਹੜੇ ਤੁਸੀਂ ਕੋਈ ਵੀ ਭੈਣ ਭਰਾ ਹਨਾ ਪੈਸਾ ਕਮਾਉਣਾ ਚਾਹੁੰਦਾ ਏ ਜਾਂ YouTube ਤੇ ਆਉਣਾ ਚਾਹੁੰਦਾ ਏ, ਉਹ ਤੁਹਾਨੂੰ ਪਤਾ ਹੀ ਹੈ ਕਿ ਆਪਾਂ 4000 ਘੰਟੇ ਦਾ ਵਾਚ ਟਾਈਮ ਤੇ 1000 ਸਬਸਕ੍ਰਾਈਬਰ ਜਿਹੜੇ ਕੰਪਲੀਟ ਕਰਨੇ ਹੁੰਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਣਾ ਚੈਨਲ ਮੋਨੋਟਾਈਜ਼ ਹੁੰਦਾ ਏ। ਮੋਨੋਟਾਈਜ਼ ਹੋਣ ਤੋਂ ਬਾਅਦ 10 ਡਾਲਰ ਜਿਹੜੇ ਕੰਪਲੀਟ ਕਰਨੇ ਪੈਂਦੇ ਨੇ ਜੀ Google AdSense ਦੇ ਵਿੱਚ। ਉਸ ਤੋਂ ਬਾਅਦ ਆਪਾਂ ਨੂੰ ਇਹ ਪਿੰਨ ਪ੍ਰਾਪਤ ਹੁੰਦੀ ਹੈ। ਫਿਰ 10 ਡਾਲਰ ਕਰਨ ਤੋਂ ਬਾਅਦ ਫਿਰ ਅਪਲਾਈ ਹੁੰਦਾ ਹੈ ਜੀ। ਅਪਲਾਈ ਕਰਨ ਤੋਂ ਬਾਅਦ ਇਹ ਜਿਹੜਾ ਪਿੰਨ ਹੈ ਆਪਾਂ ਨੂੰ ਪ੍ਰਾਪਤ ਹੁੰਦਾ ਹੈ ਪੋਸਟ ਆਫਿਸ ਰਾਹੀਂ, ਠੀਕ ਹੈ ਜੀ। ਇਹ ਆਪਾਂ ਨੂੰ ਪੋਸਟ ਆਫਿਸ ਰਾਹੀਂ ਪ੍ਰਾਪਤ ਹੋਇਆ ਹੈ। ਐਡਰੈਸ ਸਹੀ ਭਰਨਾ ਹੁੰਦਾ ਹੈ, ਫੋਨ ਨੰਬਰ ਵਗੈਰਾ ਭਰਨਾ ਹੁੰਦਾ। ਦੇਖੋ, ਮੈਂ ਫੋਨ ਨੰਬਰ ਪਾਣਾ ਭੁੱਲ ਗਈ ਸੀ, ਪਰ ਫਿਰ ਵੀ ਦੇਖੋ ਜਿਹੜੇ ਆਪਣੇ ਅੰਕਲ ਸੀਗੇ ਹਨਾ, ਡਾਕੀਆ ਜਿਹੜਾ ਆਪਣਾ ਅੰਕਲ ਹੈ, ਤੇ ਉਹਨਾਂ ਨੂੰ ਆਪਣਾ ਪਤਾ ਸੀਗਾ ਤੇ ਆਪਣੇ ਐਡਰੈਸ ਵਗੈਰਾ ਦਾ, ਤੇ ਉਹਨਾਂ ਨੇ ਆਪਾਂ ਨੂੰ ਦੇਤਾ। ਤੇ ਮੈਂ ਫੋਨ ਵੀ ਕਰੀ ਜਾਂਦੀ ਸੀ ਅੰਕਲ ਨੂੰ, ਤੇ ਅੰਕਲ ਨੇ ਮੈਨੂੰ ਇਹ ਪਹੁੰਚਾਤਾ, ਠੀਕ ਹੈ ਜੀ। ਉਸ ਤੋਂ ਬਾਅਦ 10 ਡਾਲਰ ਕੰਪਲੀਟ ਹੋਣੇ ਜ਼ਰੂਰੀ ਆ। ਮੈਨੂੰ ਪਹਿਲਾਂ ਪਹਿਲਾਂ ਨਹੀਂ ਸੀ ਪਤਾ, ਮੈਂ ਵੀ ਅਣਜਾਣ ਸੀ ਬਿਲਕੁਲ YouTube ਤੋਂ। ਤੇ ਮੈਂ ਜਦੋਂ ਮੋਨੋਟਾਈਜ਼ ਹੋਇਆ ਉਦੋਂ ਹੀ ਅੰਕਲ ਨੂੰ ਫੋਨ ਕਰਨ ਲੱਗ ਗਈ ਸੀ ਹਨਾ, ਤੇ ਉਦੋਂ ਪਤਾ ਨਹੀਂ ਸੀ। ਹੌਲੀ ਹੌਲੀ ਚਲੋ ਪਤਾ ਚੱਲਿਆ ਕਿ 10 ਡਾਲਰ ਤੋਂ ਬਾਅਦ ਇਹ ਆਂਦਾ ਏ। ਫਿਰ ਆਪਾਂ 10 ਡਾਲਰ ਤੋਂ ਬਾਅਦ ਜਿਹੜਾ ਅਪਲਾਈ ਕੀਤਾ ਤੇ ਆਪਣਾ 8 ਦਿਨ ਦੇ ਵਿੱਚ ਇਹ ਐਡਸੈਂਸ ਆ ਗਿਆ। ਨੌਵੇਂ ਦਿਨ ਆਪਾਂ ਨੂੰ ਇਹ ਪ੍ਰਾਪਤ ਹੋਇਆ ਹੈ ਜੀ। ਤੇ ਅੱਜ ਮੈਂ ਬਹੁਤ ਜ਼ਿਆਦਾ ਖੁਸ਼ ਆ। ਕਿਹਨੂੰ ਕਿਹਨੂੰ ਖੁਸ਼ੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜਿਹੜੇ ਜਿਹੜੇ ਭੈਣ ਭਰਾ YouTube ਤੇ ਮਿਹਨਤ ਕਰਦੇ ਨੇ, ਪਰਮਾਤਮਾ ਉਹਨਾਂ ਦੀ ਮਿਹਨਤਾਂ ਨੂੰ ਰੰਗ ਭਾਗ ਲਾਣ। ਤੇ ਇੱਕ ਗੱਲ ਹੋਰ, ਅੱਜ ਕੱਲ੍ਹ ਤੇ ਦੇਖੋ ਚੱਲਿਆ ਹੋਇਆ ਟ੍ਰੈਂਡ ਲਾਈਵ ਦਾ ਹਨਾ, ਲੋਕੀ ਲਾਈਵ ਆ ਕੇ ਵਾਚ ਟਾਈਮ ਪੂਰਾ ਕਰ ਰਹੇ ਆ, ਸੋ ਵਧੀਆ ਗੱਲ ਹੈ ਜੀ। ਪਰ ਤੁਸੀਂ ਨਾ ਨਾਲ ਦੀ ਨਾਲ ਵੀਡੀਓ ਜ਼ਰੂਰ ਪਾਣੀ ਹੈ। ਵੀਡੀਓ ਦੇ ਨਾਲ ਜਿਹੜੇ ਸਬਸਕ੍ਰਾਈਬਰ ਜੁੜਨਗੇ ਉਹ ਸਦਾ ਲਈ ਆਪਣੇ ਨਾਲ ਰਹਿਣਗੇ ਹਨਾ। ਤੇ ਲਾਈਵ ਵਾਲੇ ਤੇ ਸ਼ਾਰਟਸ ਵਾਲੇ ਜਿਹੜੇ ਸਬਸਕ੍ਰਾਈਬਰ ਹੋਣਗੇ, ਉਹ ਆਪਣੀ ਵੀਡੀਓਜ਼ ਨੂੰ ਹਮੇਸ਼ਾ ਜਿਹੜੇ ਨਹੀਂ ਦੇਖਦੇ ਜੀ। ਸੋ ਕੋਸ਼ਿਸ਼ ਕਰਿਆ ਕਰੋ ਕਿ ਲੌਂਗ ਵੀਡੀਓ ਵਾਲੇ ਸਬਸਕ੍ਰਾਈਬਰ ਹੀ ਆਪਣੇ ਨਾਲ ਜੋੜੋ। ਤੇ ਉਸ ਤੋਂ ਬਾਅਦ ਬਾਕੀ ਜੀ ਤੁਹਾਡੇ ਸਾਰਿਆਂ ਦੀ ਸਪੋਰਟ ਸਦਕਾ ਇਹ ਸਭ ਕੁਝ ਹੋਇਆ ਏ ਹਨਾ। ਤੇ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸ ਦਵਾਂ, ਜਦੋਂ ਵੀ YouTube ਤੇ ਆਣਾ ਹੈ ਨਾ, ਤੁਸੀਂ ਇੱਕ ਗੱਲ ਸੋਚ ਕੇ ਆਣਾ ਕਿ ਜਦੋਂ YouTube ਤੇ ਕਿਸਮਤ ਚਮਕਣੀ ਹੈ ਤਾਂ ਇੱਕ ਵੀਡੀਓ ਨਾਲ ਚਮਕ ਜਾਣੀ। ਇੱਕ ਵੀਡੀਓ ਵਾਇਰਲ ਹੋ ਗਈ, ਤੁਹਾਡੀ ਜਾਣ ਪਹਿਚਾਣ, ਤੁਹਾਨੂੰ ਲੋਕਾਂ ਨੇ ਜਾਣਨ ਲੱਗ ਜਾਣਾ, ਤੁਹਾਡਾ ਚੈਨਲ ਜਿਹੜਾ ਗਰੋ ਹੋ ਜਾਣਾ, ਠੀਕ ਹੈ ਜੀ। ਇੱਕ ਵੀਡੀਓ ਵਾਇਰਲ ਹੋਣ ਦੀ ਦੇਰ ਹੈ, ਤੁਸੀਂ ਸਮਝ ਲਓ ਕਿ YouTube ਤੇ ਗਰੋ ਹੋ ਗਏ। ਤੇ ਉਸ ਤੋਂ ਬਾਅਦ ਜੀ ਤੁਹਾਨੂੰ ਇਹ ਮੇਰੀ ਜਾਣਕਾਰੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇਕਰ ਤੁਹਾਨੂੰ ਮੇਰੇ ਐਡਸੈਂਸ ਪਿਨ ਆਉਣ ਦੀ ਖੁਸ਼ੀ ਹੈ ਤਾਂ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਵਧਾਈਆਂ ਦਿਓ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।